ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Canada ਦੇ ਵਿੱਚ ਦਿਨ ਪਰ ਦਿਨ ਇਮੀਗ੍ਰੈਂਟਸ ਦੇ ਖਿਲਾਫ ਤੇ InternationalStudents ਦੇ ਖਿਲਾਫ ਹੇਟ ਵੱਧਦੀ ਜਾ ਰਹੀ ਹੈ ਤੇ ਇਸ ਹੇਟ ਦੇ ਪਿੱਛੇ ਸਰਕਾਰ ਦੀ ਇੱਕ ਸੋਚੀ ਸਮਝੀ ਸਾਜ਼ਿਸ਼ ਹੈ, ਪਲੱਸ ਉਹਨਾਂ ਪੋਲੀਟੀਸ਼ੀਅਨਸ ਦੀ ਸਾਜ਼ਿਸ਼ ਹੈ ਜੋ ਪਾਵਰ ਨੂੰ ਗ੍ਰੈਬ ਕਰਨਾ ਚਾਹੁੰਦੇ ਨੇ। ਸਰਕਾਰ ਆਪਣੀਆਂ ਨਲਾਇਕੀਆਂ ਤੋਂ ਧਿਆਨ ਹਟਾਉਣ ਵਾਸਤੇ ਸਾਰਾ ਧਿਆਨ ਜੋ ਲੋਕਾਂ ਦਾ ਹੈ, ਉਹ ਇਮੀਗ੍ਰੈਂਟਸ ਵੱਲ ਲਿਜਾਣਾ ਚਾਹੁੰਦੀ ਹੈ, ਤਾਂ ਕਿ ਉਹਨਾਂ ਨੂੰ ਲੱਗੇ ਵੀ ਸਾਰਾ ਜੋ ਸਾਡੀ ਹਾਲਤ ਦਾ ਅੱਜ ਜ਼ਿੰਮੇਵਾਰ ਹੈ, ਉਹ ਇਹ ਇਮੀਗ੍ਰੈਂਟਸ ਨੇ ਜੋ ਇਸ ਕੰਟਰੀ ਦੇ ਵਿੱਚ ਆ ਰਹੇ ਨੇ ਜਾਂ InternationalStudents ਨੇ। ਤੇ ਜਿਹੜੇ ਪੋਲੀਟੀਸ਼ੀਅਨਸ ਕਈ ਇਹ ਹੇਟ ਸਪੀਚਸ ਕਰ ਰਹੇ ਨੇ ਤੇ ਜੋ ਲੋਕਾਂ ਦੇ ਸੈਂਟੀਮੈਂਟ ਭੜਕਾ ਰਹੇ ਨੇ, ਉਹਨਾਂ ਦਾ ਵੀ ਪੂਰਾ ਜ਼ੋਰ ਲੱਗਿਆ ਹੋਇਆ ਕਿ ਉਹ ਪੋਲਰਾਈਜੇਸ਼ਨ ਕਰ ਦੇਣ ਵੋਟਾਂ ਦੀ, ਤੇ ਉਹਨਾਂ ਦਾ ਸੋਲ ਪਰਪਸ ਇਹ ਹੈ ਕਿ ਉਹ ਆਪਣੀ ਪਾਵਰ ਦੇ ਵਿੱਚ ਆਉਣ। ਸੋ ਇਸ ਕਰਕੇ ਉਹ ਇੱਕ anti-immigrant ਵੇਵ ਬਣਾਉਂਦੇ ਪਏ ਨੇ ਵੀ ਤੁਹਾਡੀਆਂ ਸਾਰੀਆਂ ਪ੍ਰੋਬਲਮਾਂ ਦੀ ਰੀਜ਼ਨ ਇਮੀਗ੍ਰੈਂਟਸ ਨੇ। ਹਾਲਾਂਕਿ Canada ਦੇ ਵਿੱਚ ਜੇ ਆਪਾਂ ਅਬੋਰੀਜਨਲ ਲੋਕਾਂ ਨੂੰ ਛੱਡ ਦਈਏ ਤਾਂ ਸਾਰੇ ਹੀ ਇਮੀਗ੍ਰੈਂਟਸ ਨੇ। ਕੋਈ ਹੋ ਸਕਦਾ ਆਪ ਆਇਆ ਹੋਵੇ, ਕਿਸੇ ਦੇ ਪੇਰੈਂਟਸ ਆਏ ਹੋਣ, ਕਿਸੇ ਦੇ ਗ੍ਰੈਂਡ ਪੇਰੈਂਟਸ ਆਏ ਹੋਣ, ਜਾਂ ਹੋ ਸਕਦਾ ਕਿਸੇ ਦੇ ਗ੍ਰੇਟ ਗ੍ਰੈਂਡ ਪੇਰੈਂਟਸ ਆਏ ਹੋਣ। ਜਿਹੜੇ ਗੋਰੇ ਵੀ ਇੱਥੇ ਆਏ ਨੇ, ਜੋ ਇਹ ਬ੍ਰਿਟਿਸ਼ਰਸ ਨੇ ਜਾਂ ਫ੍ਰੈਂਚ ਲੋਕ ਨੇ ਜਿਨ੍ਹਾਂ ਨੇ ਇਨੀਸ਼ੀਅਲੀ Canada ਨੂੰ ਵਸਾਇਆ, ਇਹ ਵੀ ਐਜ਼ ਅ ਇਮੀਗ੍ਰੈਂਟ ਹੀ ਆਏ ਸੀ ਤੇ ਇਮੀਗ੍ਰੈਂਟ ਆ ਕੇ ਇਹਨਾਂ ਨੇ ਇਸ ਧਰਤੀ ਉੱਤੇ ਕਬਜ਼ਾ ਕੀਤਾ। Immigration ਬਾਰੇ ਕੁਝ ਜੈਨੂਅਨ ਲੋਕਾਂ ਨੇ ਆਪਣਾ ਜੈਨੂਅਨ ਕੰਸਰਨ ਸ਼ੋ ਵੀ, ਉਹਨਾਂ ਦਾ ਕੰਸਰਨ ਠੀਕ ਵੀ ਹੈ, ਕਿਉਂਕਿ ਸਰਕਾਰ ਨੇ ਜੋ ਹਾਲਾਤ Canada ਦੇ ਬਣਾਏ ਹੋਏ ਨੇ ਉਹ ਬਹੁਤ ਹੀ ਮਾੜੇ ਨੇ ਤੇ Immigration ਪਾਲਿਸੀ ਬੜੀ ਹੀ ਲੂਜ਼ ਕੀਤੀ ਹੋਈ ਹੈ। ਜਿੰਨਾ ਸਾਡੇ ਕੋਲ ਇਨਫਰਾਸਟ੍ਰਕਚਰ ਹੈ, ਉਹ ਤੋਂ ਕਿਤੇ ਵੱਧ ਸਾਡੇ ਕੋਲ ਇਮੀਗ੍ਰੈਂਟਸ ਆ ਚੁੱਕੇ ਨੇ। ਨਾ ਸਾਡੇ ਕੋਲ ਹਾਊਸਿੰਗ ਹੈ, ਨਾ ਸਾਡੇ ਕੋਲ ਹੈਲਥ ਕੇਅਰ ਹੈ ਤੇ ਨਾ ਸਾਡੇ ਕੋਲ ਹੋਰ ਕੋਈ ਇਨਫਰਾਸਟ੍ਰਕਚਰ ਹੈ, ਜਿਹਦੀ ਇੱਕ ਖਾਸ ਕਰਕੇ ਲੋੜ ਹੁੰਦੀ ਹੈ ਜਦੋਂ ਆਪਾਂ ਇੰਨੇ ਸਾਰੇ ਇਮੀਗ੍ਰੈਂਟਸ ਕੰਟਰੀ ਦੇ ਵਿੱਚ ਬੁਲਾਈਏ। ਐਂਡ ਟੌਪ ਆਫ that ਅਸੀਂ ਰੈਫਿਊਜੀਜ਼ ਹੀ ਬੁਲਾ ਰਹੇ ਹਾਂ, ਅਸਾਈਲਮ ਸੀਕਰਸ, ਪਲੱਸ ਅਸੀਂ InternationalStudents ਨੂੰ ਵੀ ਆਉਣ ਦਾ ਮੌਕਾ ਦਿੰਦੇ ਪਏ ਹਾਂ। ਇਹ ਪਾਲਿਸੀ ਕੈਨੇਡੀਅਨਸ ਨੂੰ ਤਾਂ ਕਿਲ ਕਰਦੀ ਪਈ ਹੈ, ਪਲੱਸ ਜਿਹੜੇ ਇਮੀਗ੍ਰੈਂਟਸ ਜਾਂ ਨਵੇਂ InternationalStudents ਆ ਰਹੇ ਨੇ, ਡੇ ਬਾਈ ਡੇ ਉਹਨਾਂ ਲਈ ਵੀ ਬੜਾ ਹਾਰਡ ਹੁੰਦਾ ਪਿਆ ਇੱਥੇ ਰਹਿਣਾ ਤੇ ਸਰਵਾਈਵ ਕਰਨਾ। ਫਿਲਹਾਲ ਜੋ ਪਾਲਿਸੀ ਚੱਲਦੀ ਪਈ ਹੈ, ਉਹ ਆਊਟ ਆਫ ਕੰਟਰੋਲ ਚੱਲਦੀ ਪਈ ਹੈ। ਇਮੀਗ੍ਰੈਂਟਸ ਦੀ Canada ਨੂੰ ਲੋੜ ਹੈ, ਕਿਉਂਕਿ ਜਿਹੜੀ ਸਾਡੀ ਪੋਪੂਲੇਸ਼ਨ ਹੈ ਉਹ ਬਜ਼ੁਰਗ ਹੁੰਦੀ ਜਾ ਰਹੀ ਹੈ। ਪਲੱਸ ਜਿਹੜੇ ਇਮੀਗ੍ਰੈਂਟਸ ਤੇ InternationalStudents ਇੱਥੇ ਆਉਂਦੇ ਨੇ, ਉਹ ਕੰਮ ਕਰਦੇ ਨੇ, ਟੈਕਸਿਸ ਪੇ ਕਰਦੇ ਨੇ, ਤੇ ਜਿਹੜੀ Canada ਪੈਨਸ਼ਨ ਹੈ, ਜੋ ਬਜ਼ੁਰਗਾਂ ਦੀ ਪੈਨਸ਼ਨ ਹੈ ਜਾਂ ਜਿਹੜੀ ਹੋਰ ਵੈਲਫੇਅਰ ਸਕੀਮਸ ਨੇ, ਉਹ ਸਾਰਾ ਪੈਸਾ ਉੱਥੋਂ ਵੀ ਉਹਨਾਂ ਨੂੰ ਕੰਟਰੀਬਿਊਟ ਹੁੰਦਾ। ਸੋ ਜੇ ਅਸੀਂ InternationalStudents ਹੀ ਬੁਲਾਉਂਦੇ ਹਾਂ ਤਾਂ ਉਹਨਾਂ ਦੀ ਜਿਹੜੀ ਤਿੰਨ ਗੁਣਾ ਫੀਸ ਹੈ, ਪਲੱਸ ਜੋ ਕੰਮ ਕਰਦੇ ਨੇ, ਟੈਕਸਿਸ ਭਰਦੇ ਨੇ, ਉਹ ਸਾਰੀਆਂ ਕਿਤੇ ਨਾ ਕਿਤੇ ਸਾਡੇ ਇਨਫਰਾਸਟ੍ਰਕਚਰ ਨੂੰ ਵੀ ਹੈਲਪ ਕਰਦੀਆਂ ਨੇ, ਪਲੱਸ ਜੋ ਸਾਡੀਆਂ ਵੈਲਫੇਅਰ ਸਕੀਮਸ ਨੇ ਉਹਨਾਂ ਦੇ ਪ੍ਰਤੀ ਵੀ ਕਿਤੇ ਨਾ ਕਿਤੇ ਕੰਟਰੀਬਿਊਟ ਕਰਦੀਆਂ ਨੇ। ਸੋ ਇੱਕ ਹੋਰ ਆਰਗੂਮੈਂਟ ਪੇਸ਼ ਕੀਤਾ ਜਾਂਦਾ ਕਿ ਜਿਹੜੇ ਇਮੀਗ੍ਰੈਂਟਸ ਨਵੇਂ ਆਉਂਦੇ ਨੇ ਜਾਂ InternationalStudents ਆਉਂਦੇ ਨੇ, ਉਹ ਇੱਥੇ ਦੇ ਕਲਚਰ ਦੀ ਰਿਸਪੈਕਟ ਨਹੀਂ ਕਰਦੇ ਜਾਂ ਇੱਥੇ ਦੇ ਲੋਕਾਂ ਦੀ ਜੋ ਪੀਸ ਹੈ, ਫਰੀਡਮ ਹੈ, ਉਹਦੀ ਰਿਸਪੈਕਟ ਨਹੀਂ ਕਰਦੇ। ਸੋ ਮੈਂ ਬਿਲਕੁਲ ਮੰਨਦਾ ਵੀ ਜਿਹੜਾ ਵੀ ਇਨਸਾਨ ਇੱਥੇ ਨਵਾਂ ਆਉਂਦਾ ਹੈ ਤੇ ਉਹਦੀ ਇਹ ਰਿਸਪੌਂਸਿਬਿਲਿਟੀ ਬਣਦੀ ਹੈ ਕਿ ਉਹ ਲੋਕਾਂ ਦੀ ਫਰੀਡਮ ਦੀ ਰਿਸਪੈਕਟ ਕਰਨ, ਉਹਨਾਂ ਦੀ ਪ੍ਰਾਈਵੇਸੀ ਦੀ ਰਿਸਪੈਕਟ ਕਰਨ ਤੇ ਇੱਥੇ ਦੇ ਕਲਚਰ ਬਾਰੇ ਜਾਣਨ। But at the same time ਜਿਹੜੀ ਇਹ ਹੇਟ ਹੈ, anti-immigrant ਵੇਵ ਹੈ, ਇਹ ਸਾਡੀ ਸੁਸਾਇਟੀ ਦੇ ਵਿੱਚ ਡਿਵਾਈਸਿਵ ਲਾਈਨਸ ਕ੍ਰੀਏਟ ਕਰਦੀ ਜਾ ਰਹੀ ਹੈ। ਅਸੀਂ ਆਪਣੀ ਹਰ ਇੱਕ ਪ੍ਰੋਬਲਮ ਨੂੰ ਇਮੀਗ੍ਰੈਂਟਸ ਉੱਤੇ ਮੜ੍ਹੀ ਜਾ ਰਹੇ ਹਾਂ, as if immigrants are responsible for every problem which Canadians are facing today.
ਜੋ ਅਟਲਾਂਟਿਕ Canada ਦੇ ਵਿੱਚ ਗਰੀਬੀ ਹੈ, ਕੀ ਉਹ ਇਮੀਗ੍ਰੈਂਟਸ ਦੀ ਦੇਣ ਹੈ? ਕਿ ਜਿਹੜੀ ਨਾਰਥ ਵੈਸਟਰਨ ਟੈਰੀਟਰੀ, ਨੂਨਾਵੂਤ ਜਾਂ ਯੂਕੋਨ ਟੈਰੀਟਰੀ ਦੇ ਵਿੱਚ ਗਰੀਬੀ ਹੈ ਜਾਂ ਜੋ ਪਛੜਾਪਨ ਹੈ, ਉਹ ਇਮੀਗ੍ਰੈਂਟਸ ਦੀ ਦੇਣ ਹੈ? ਜਾਂ ਜੋ ਸਾਡੀਆਂ ਪ੍ਰੋਬਲਮ ਨੇ, ਜਿਵੇਂ ਹਾਈਵੇ ਸਾਡੇ ਕੋਲ ਹੈ ਨਹੀਂ ਗੇ, ਇਨਫਰਾਸਟ੍ਰਕਚਰ ਸਾਡੇ ਕੋਲ ਹੈ ਨਹੀਂ ਗਾ, ਹੈਲਥ ਕੇਅਰ ਸਾਡਾ ਸਫਰ ਕਰਦਾ ਪਿਆ, ਸ਼ਾਰਟੇਜ ਉੱਥੇ ਵਰਕਰਸ ਦੀ, ਸਾਡੇ ਕੋਲ ਕੰਸਟਰਕਸ਼ਨ ਇੰਡਸਟਰੀ ਦੇ ਵਿੱਚ ਸ਼ਾਰਟੇਜ ਹੈ ਵਰਕਰਸ ਦੀ, ਸਾਡੇ ਕੋਲ ਘਰ ਹੈ ਨਹੀਂ ਗੇ। ਇਹ ਸਾਰੀਆਂ ਚੀਜ਼ਾਂ ਲਈ ਗਵਰਨਮੈਂਟ ਰਿਸਪੌਂਸਿਬਲ ਹੈ, ਗਵਰਨਮੈਂਟ ਦੀਆਂ ਪਾਲਿਸੀਜ਼ ਰਿਸਪੌਂਸਿਬਲ ਹੈ। ਸੋ ਜੇ ਇੰਸਟੈਡ ਕਿ ਅਸੀਂ ਲੋਕਾਂ ਨੂੰ ਬਲੇਮ ਕਰੀਏ, ਨਵੇਂ ਇਮੀਗ੍ਰੈਂਟਸ ਜਾਂ ਸਟੂਡੈਂਟਸ ਨੂੰ ਬਲੇਮ ਕਰੀਏ, ਸਾਨੂੰ ਸਰਕਾਰ ਨੂੰ ਸਵਾਲ ਪੁੱਛਣੇ ਚਾਹੀਦੇ ਆ। ਸਾਨੂੰ ਇਮੀਗ੍ਰੈਂਟਸ ਨੂੰ ਸੌਫਟ ਟਾਰਗੇਟ ਸਮਝ ਕੇ ਇਹਨਾਂ ਨੂੰ ਹਰੇਕ ਚੀਜ਼ ਵਾਸਤੇ ਬਲੇਮ ਨਹੀਂ ਕਰਨਾ ਚਾਹੀਦਾ। ਇਹ ਇਮੀਗ੍ਰੈਂਟਸ ਇੱਥੇ ਦੀ ਸਰਕਾਰ ਦੀ ਜੋ ਪਾਲਿਸੀਜ਼ ਨੇ, ਉਹਨਾਂ ਦੇ ਥਰੂ ਹੀ ਇੱਥੇ ਲੀਗਲੀ ਆ ਰਹੇ ਨੇ, ਕੋਈ ਵੀ ਇਲੀਗਲੀ ਨਹੀਂ ਆ ਰਿਹਾ ਇੱਥੇ। ਜਿਹੜੇ ਇਲੀਗਲੀ ਆ ਰਹੇ ਨੇ, ਉਹ ਇੱਕ ਡਿਫਰੈਂਟ ਮੈਟਰ ਹੈ। ਬਟ ਜੇ ਸਾਨੂੰ ਕ੍ਰੈਕਡਾਊਨ ਕਰਨਾ ਚਾਹੀਦਾ ਤਾਂ ਉਹਨਾਂ ਇਮੀਗ੍ਰੇਸ਼ਨ ਪਾਲਿਸੀਜ਼ ਨੂੰ ਕ੍ਰੈਕਡਾਊਨ ਕਰਨਾ ਚਾਹੀਦਾ ਜਿਨ੍ਹਾਂ ਦੇ ਥਰੂ ਕ੍ਰਿਮੀਨਲਸ ਆ ਰਹੇ ਨੇ, ਜਾਂ ਜਿਹੜੇ ਸਾਡੀਆਂ ਪਾਲਿਸੀਜ਼ ਬੜੀਆਂ ਲੂਜ਼ ਨੇ, ਜਿੱਦਾਂ ਕਿ ਲੋਕ ਇੱਥੇ ਵਿਜ਼ਟਰ ਵੀਜ਼ਾ ਤੇ ਆਉਂਦੇ ਨੇ, LMIs ਲੈਂਦੇ ਨੇ, ਇੱਥੇ ਬਾਏ ਕਰਦੇ ਨੇ 30-40,000 ਡਾਲਰਸ ਦੀ, ਤੇ ਉਹ ਆਪਣਾ ਵੀਜ਼ਾ ਕਨਵਰਟ ਕਰਦੇ ਨੇ ਤੇ ਸਟੇ ਵੀ ਇੱਥੇ ਐਕਸਟੈਂਡ ਹੋ ਜਾਂਦਾ ਹੈ। ਕੀ ਸਾਨੂੰ ਉਹਨਾਂ ਲੋਕਾਂ ਨੂੰ ਸਵਾਲ ਨਹੀਂ ਪੁੱਛਣਾ ਚਾਹੀਦਾ ਜੋ ਇਹ ਬਿਜ਼ਨੈਸਸ ਹੋਲਡ ਕਰਦੇ ਨੇ, ਜੋ LMI ਦਾ ਇਹ ਸੌਦਾ ਕਰਦੇ ਨੇ, ਖਰੀਦ ਫਰੋਖਤ ਕਰ ਰਹੇ ਨੇ, ਵੇਚ ਰਹੇ ਨੇ ਸ਼ਰੇਆਮ ਤੇ ਸਰਕਾਰ ਦੇ ਨੱਕ ਥੱਲੇ ਵੇਚ ਰਹੇ ਨੇ? ਜਿਹੜੀਆਂ ਜੌਬ ਏਜੰਸੀਜ਼ ਇਹਨਾਂ ਵਿਜ਼ਟਰ ਵੀਜ਼ਾ ਤੇ ਆਏ ਲੋਕਾਂ ਨੂੰ ਕੰਮ ਤੇ ਭੇਜਦੀਆਂ ਪਈਆਂ ਨੇ, ਜਿਹੜੇ ਫੈਕਟਰੀਜ਼ ਤੇ ਕੰਪਨੀਜ਼ ਇਹਨਾਂ ਨੂੰ EMPLOY ਕਰਦੀਆਂ ਨੇ ਇਹਨਾਂ ਏਜੰਸੀਆਂ ਦੇ ਥਰੂ, ਏਜੰਸੀਜ਼ ਨੇ ਜੋ ਵੱਧ ਮੁਨਾਫਾ ਕਮਾ ਰਹੀਆਂ ਨੇ ਸਰਕਾਰ ਦੀ ਬਿਲਕੁਲ ਨੱਕ ਦੇ ਥੱਲੇ, ਸਰਕਾਰ ਨੂੰ ਇਹਨਾਂ ਬਾਰੇ ਪਤਾ ਨਹੀਂਗਾ। ਤੇ ਅਸੀਂ ਇਹਨਾਂ ਬਾਰੇ ਆਪਣੀ ਵੌਇਸ ਕਦੋਂ ਰੇਸ ਕਰਾਂਗੇ? ਮੈਕਸਿਮ ਬਰਨੀ ਨੂੰ ਇਮੀਗ੍ਰੈਂਟਸ ਤਾਂ ਬੜੇ ਚੁੱਭਦੇ ਪਏ ਨੇ। ਕੀ ਮੈਕਸਿਮ ਬਰਨੀ ਨੇ ਕਦੇ ਐਟਲਾਂਟਿਕ Canada ਦੀ ਗਰੀਬੀ ਬਾਰੇ ਗੱਲ ਕੀਤੀ ਹੈ? ਕੀ ਉਹਨੇ ਸਰਕਾਰ ਨਾਲ ਕਦੇ ਅੱਖ 'ਚ ਅੱਖ ਪਾ ਕੇ ਗੱਲ ਕੀਤੀ ਹੈ ਵੀ ਹਾਂ, ਤੁਸੀਂ ਕੀ ਕਰਦੇ ਪਏ ਹੋ? ਸਾਡਾ ਜੋ ਸਾਡੇ ਗਰੀਬੀ ਹੈ, ਇੰਨੇ ਚਿਰ ਦੀ ਹੈ, ਸਾਡੇ ਰੈਜ਼ੀਡੈਂਟਸ ਜੋ 6 ਮਹੀਨੇ EMPLOYMENT insurance ਤੇ ਰਹਿੰਦੇ ਨੇ, ਆਪਣੇ ਪ੍ਰੋਵਿੰਸ ਛੱਡ ਕੇ, ਆਪਣੀ ਫੈਮਿਲੀ ਛੱਡ ਕੇ ਹੋਰ ਪ੍ਰੋਵਿੰਸਸ 'ਚ ਜਾ ਕੇ ਕੰਮ ਕਰਦੇ ਨੇ, ਉਹਨਾਂ ਵਾਸਤੇ ਤੁਹਾਡੀ ਕੀ ਪਾਲਿਸੀਜ਼ ਨੇ? Maxime Bernier is only concerned about he being in the power. ਆਮ ਲੋਕਾਂ ਦਾ ਜੋ ਦਰਦ ਹੈ, ਉਹ ਸਿਰਫ ਉਹਨੂੰ ਵਰਤ ਰਿਹਾ। ਸੇਮ ਜਿਹੜੇ ਸਾਡੇ ਪੋਲੀਟੀਸ਼ੀਅਨ ਨੇ, ਜਸਟਿਨ ਟਰੂਡੋ, ਇਹਨੂੰ ਅਸੀਂ ਚੂਜ਼ ਕਰਕੇ ਲਿਆਂਦਾ ਤਿੰਨ ਵਾਰੀ। ਇਹਨੂੰ ਤਾਂ ਨਵੇਂ ਇਮੀਗ੍ਰੈਂਟ ਨੇ ਤਾਂ ਨਹੀਂ ਚੂਜ਼ ਕੀਤਾ ਜਾਂ ਸਟੂਡੈਂਟ ਨੇ ਚੂਜ਼ ਨਹੀਂ ਕੀਤਾ, ਕਿਉਂਕਿ ਉਹਨਾਂ ਕੋਲ ਤਾਂ ਵੋਟ ਦਾ ਅਧਿਕਾਰ ਹੀ ਹੈ ਨਹੀਂ। BC, Ontario ਦੇ ਵਿੱਚ ਸਭ ਤੋਂ ਜ਼ਿਆਦਾ ਪੋਪੂਲੇਸ਼ਨ ਸਾਡੀ ਸਾਊਥ ਈਸਟ ਏਸ਼ੀਅਨ ਕਮਿਊਨਿਟੀ ਦੀ ਹੈ। ਤੇ ਮੈਂ ਕਈ ਵਾਰੀ ਸੁਣਦਾ ਹੁੰਦਾ ਕਿ ਗੋਰੇ ਤਾਂ ਗੋਰੇ, ਸਾਡੇ ਆਪਣੇ ਜਿਹੜੇ ਪਹਿਲਾਂ ਇਮੀਗ੍ਰੈਂਟਸ ਆਏ ਹੋਏ ਨੇ, ਉਹਨਾਂ ਦੇ ਅੱਖਾਂ ਦੇ ਵਿੱਚ ਸਾਡੇ ਜੋ ਨਵੇਂ ਇਮੀਗ੍ਰੈਂਟ ਨੇ ਉਹ ਚੁੱਭਦੇ ਨੇ, ਜਿਹੜੇ InternationalStudents ਨੇ ਉਹ ਚੁੱਭਦੇ ਨੇ। ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਬਟ ਇੱਕ ਬਹੁਤ ਵੱਡੀ ਬਹੁਤਾਤ ਹੈ ਜਿਹੜੇ ਕਿ ਗੋਰਿਆਂ ਦੇ ਮਗਰ ਲੱਗ ਕੇ ਇਸ ਪ੍ਰੋਪੋਗੰਡਾ ਜਾਂ ਇਸ ਹੇਟ ਦੀ ਵੇਵ ਦੇ ਵਿੱਚ ਵਹਿ ਕੇ ਆਪਣੇ ਜੋ ਨਵੇਂ ਇਮੀਗ੍ਰੈਂਟਸ ਨੇ, ਇੰਡੀਅਨ ਸਟੂਡੈਂਟਸ ਨੇ, ਕਈਆਂ ਤੋਂ ਉਹਨਾਂ ਨੂੰ ਬਲੇਮ ਕਰਦੇ ਨੇ, ਉਹਨਾਂ ਨੂੰ ਭੰਡਦੇ ਨੇ ਦਿਨ ਰਾਤ।
ਕੀ ਸਾਨੂੰ ਸਰਕਾਰ ਨੂੰ ਨਹੀਂ ਪੁੱਛਣਾ ਚਾਹੀਦਾ ਇਹਨਾਂ ਪਾਲਿਸੀਜ਼ ਬਾਰੇ ਕਿ ਤੁਸੀਂ ਇਹ ਗੰਦੀਆਂ ਪਾਲਿਸੀ ਕਦੋਂ ਬੰਦ ਕਰੋਗੇ, ਕਦੋਂ ਸਾਨੂੰ ਇਨਫਰਾਸਟ੍ਰਕਚਰ ਬਣਾ ਕੇ ਦਓਗੇ? ਜਿਹੜੇ ਇੱਥੇ ਕਾਬਿਲ ਡਾਕਟਰ ਨੇ, ਕੁਆਲੀਫਾਈਡ ਡਾਕਟਰਸ ਆ ਚੁੱਕੇ ਨੇ ਇਮੀਗ੍ਰੈਂਟਸ ਬਣ ਕੇ, ਉਹ ਆਪਣਾ ਐਗਜ਼ਾਮ ਕਲੀਅਰ ਕਰਨ, ਸਾਡੀ ਹੈਲਥ ਕੇਅਰ ਦੀ ਟੀਮ ਦਾ ਹਿੱਸਾ ਬਣਨ ਤੇ ਸਾਨੂੰ ਸਰਵਿਸਿਜ਼ ਮਿਲਣ। ਸਾਡੇ ਜਿਹੜੇ ਕੰਸਟਰਕਸ਼ਨ ਦੇ ਪ੍ਰੋਜੈਕਟਸ ਨੇ, ਉਹਨਾਂ ਵਿੱਚ ਕਿੰਨੀ ਕਰਪਸ਼ਨ ਹੈ, ਉਹ ਇੱਕ ਹੀ ਕਮਿਊਨਿਟੀ ਨੂੰ ਜਾਂਦੇ ਨੇ ਤੇ ਉਹਨਾਂ ਦੇ ਵਿੱਚ ਡਿਲੇ ਹੀ ਡਿਲੇ ਹੁੰਦਾ ਰਹਿੰਦਾ। ਜਿਹੜੀ ਚੀਜ਼ 1 ਜਾਂ 2 ਸਾਲ ਦੇ ਵਿੱਚ ਬਣਨੀ ਹੈ, ਉਹਨੂੰ 10-10 ਸਾਲ ਲੱਗ ਜਾਂਦੇ ਨੇ। ਸਾਡੇ ਕੋਲ ਹਾਈਵੇਜ਼ ਦੀ ਘਾਟ ਹੈ, ਸਾਡੇ ਕੋਲ ਸਾਡੇ ਜੋ ਲੇਬਰ ਫੋਰਸ ਹੈ, ਉਹਦੇ ਵਿੱਚ ਕਿੰਨੀ ਘਾਟ ਹੈ। ਜਿਹੜੇ ਅਸੀਂ ਇਮੀਗ੍ਰੈਂਟਸ ਬੁਲਾ ਰਹੇ ਹਾਂ, ਸਰਕਾਰ ਉਹ ਇਮੀਗ੍ਰੈਂਟਸ ਕਿਉਂ ਨਹੀਂ ਬੁਲਾਉਂਦੀ ਜਿਨ੍ਹਾਂ ਦੀ ਸਾਨੂੰ ਲੋੜ ਹੈ? ਅਸੀਂ ਸਿਰਫ ਇਹ ਦੇਖ ਕੇ ਹੁਣ ਲੀਡਰ ਚੂਜ਼ ਕਰਦੇ ਹਾਂ ਕਿ ਇਹ ਡਾਂਡੀਆ ਖੇਡ ਕੇ ਆਇਆ, ਭੰਗੜਾ ਪਾ ਕੇ ਆਇਆ, ਇਹ ਮੰਦਰ ਗਿਆ ਸੀ, ਇਹ ਗੁਰਦੁਆਰੇ ਗਿਆ ਸੀ, ਮਿਸਟਰ ਜਗਮੀਤ ਸਿੰਘ ਸਾਡੀ ਕਮਿਊਨਿਟੀ ਦਾ, ਫਲਾਣਾ ਲੀਡਰ ਸਾਡੀ ਕਮਿਊਨਿਟੀ ਦਾ, ਜਸਟਿਨ ਟਰੂਡੋ ਇੰਡੀਆ ਗਿਆ ਸੀ, ਉਹਨੇ ਉੱਥੇ ਸੇਵਾ ਕੀਤੀ ਸੀ, ਚੰਗੀ ਗੱਲ ਉਹਨੇ ਸੇਵਾ ਕੀਤੀ ਸੀ, ਪਰ ਉਹਦੀਆਂ Canada ਦੇ ਵਿੱਚ ਕੀ ਪਾਲਿਸੀਜ਼ ਨੇ? ਸਾਨੂੰ ਲੋੜ ਹੈ ਹੀ ਸਰਕਾਰ ਨੂੰ ਸਵਾਲ ਪੁੱਛੀਏ, ਨਾ ਕਿ ਅਸੀਂ ਨਵੇਂ ਇਮੀਗ੍ਰੈਂਟਸ ਨੂੰ ਭੰਡਦੇ ਰਹੀਏ 24 ਘੰਟੇ। ਸਰਕਾਰ ਨੂੰ ਪਾਲਿਸੀ ਬਣਾਉਣ ਦੀ ਲੋੜ ਹੈ ਕਿ ਸਾਨੂੰ ਇੰਨੇ ਸਟੂਡੈਂਟ ਚਾਹੀਦੇ ਨੇ ਤੇ that's it. ਅਸੀਂ ਇਕੱਠੇ ਹੋ ਕੇ ਸਰਕਾਰ ਦੇ ਖਿਲਾਫ ਕਿਉਂ ਨਹੀਂ ਪ੍ਰੋਟੈਸਟ ਕਰਦੇ? A government is as good as its people. ਅਸੀਂ ਸਿਰ ਥੱਲੇ ਕਰਕੇ ਟਾਈਮ ਕੱਢੀ ਜਾਂਦੇ ਪਏ ਹਾਂ। Canada ਦੂਜੇ ਕੰਟਰੀਆਂ ਦੇ ਨਾਲੋਂ ਪ੍ਰੋਗਰੈਸ ਦੇ ਵਿੱਚ ਕਿੱਥੇ ਲੈਗ ਬਿਹਾਈਂਡ ਕਰ ਰਿਹਾ, ਸਾਨੂੰ ਇਹ ਵੇਖਣ ਦੀ ਲੋੜ ਹੈ। ਇੰਟਰਨੈਟ ਦੇ ਪਲਾਨ ਸਭ ਤੋਂ ਜ਼ਿਆਦਾ ਮਹਿੰਗੇ ਨੇ, ਗੱਡੀਆਂ ਦੀ ਇੰਸ਼ੋਰੈਂਸ ਸਭ ਤੋਂ ਜ਼ਿਆਦਾ ਮਹਿੰਗੀ ਹੈ। ਇੱਥੇ ਕ੍ਰਿਮੀਨਲਸ ਆ ਰਹੇ ਨੇ, ਕ੍ਰਾਈਮ ਦਾ ਬਹੁਤ ਮਾੜਾ ਹਾਲ ਹੈ, be it federal politicians, be it provincial politicians. ਜਦੋਂ ਡੱਗ ਫੋਰਡ ਜੀ ਇੱਥੇ ਓਨਟਾਰੀਓ ਦੇ ਵਿੱਚ ਪਾਵਰ 'ਚ ਆਏ ਸੀ, ਇਹਨਾਂ ਨੇ ਪੁਲਿਸਿੰਗ ਦਾ ਬਜਟ ਘਟਾ ਦਿੱਤਾ ਸੀ, ਕਲਾਸਰੂਮ ਦਾ ਸਾਈਜ਼ ਸੀ ਉਹ ਵਧਾ ਦਿੱਤਾ ਸੀ, ਟੀਚਰ ਘਟਾ ਦਿੱਤੇ ਸੀ। ਚਾਹੇ ਲਿਬਰਲ ਨੇ, ਚਾਹੇ ਕੰਜ਼ਰਵੇਟਿਵ ਹੈ, ਅਸੀਂ ਇੱਕ ਪਾਸਾ ਚੁਣ ਲੈਂਦੇ ਹਾਂ ਤੇ ਅਸੀਂ ਜੋ ਪੋਲੀਟੀਸ਼ੀਅਨਸ ਹੁੰਦੇ ਆ, ਉਹਨਾਂ ਦੀ ਕੋਈ ਰਿਸਪੌਂਸਿਬਿਲਟੀ ਕਦੇ ਵੀ ਬਣਦੇ ਨਹੀਂ ਹੈ, ਕਦੇ ਵੀ ਉਹਨਾਂ ਨੂੰ ਸਵਾਲ ਨਹੀਂ ਪੁੱਛਦੇ, ਕਦੇ ਵੀ ਅਸੀਂ ਉਹਨਾਂ ਦੇ ਸਾਹਮਣੇ ਕੁਐਸਚਨ ਮਾਰਕ ਨਹੀਂ ਕਰਦੇ। ਬਾਰ-ਬਾਰ ਉਹੀ ਪੋਲੀਟੀਸ਼ੀਅਨਸ ਅਸੀਂ ਰਿਪੀਟ ਕਰਦੇ ਰਹਿੰਦੇ ਹਾਂ, ਈਵਨ ਦੋ ਉਹਨਾਂ ਦੀ ਪਾਲਿਸੀਜ਼ ਮਾੜੀਆਂ ਨੇ, ਸਾਨੂੰ ਹਰਟ ਕਰਦੀਆਂ ਪਈਆਂ ਨੇ। ਅੱਜ ਕੈਨੇਡੀਅਨਸ ਤੜਪ ਰਹੇ ਨੇ, ਬਟ ਇੰਸਟੈਡ ਕਿ ਅਸੀਂ ਸਰਕਾਰ ਨੂੰ ਸਵਾਲ ਪੁੱਛੀਏ, ਇਹਨਾਂ ਪੋਲੀਟੀਸ਼ੀਅਨਸ ਨੂੰ ਕਟਹਿਰੇ ਦੇ ਵਿੱਚ ਖੜਾ ਕਰੀਏ, ਅਸੀਂ ਇੱਕ ਦੂਜੇ ਨਾਲ ਹੀ ਲੜਨ ਲੱਗੇ ਹੋਏ। ਤੇ ਜਿਹੜੀ ਇਹ ਰੇਸ਼ੀਅਲ ਹੇਟ ਹੈ ਜਾਂ ਜੋ ਇਹ anti-immigrant ਹੇਟ ਹੈ, ਇਹ ਫਿਲਹਾਲ ਤੇ ਵਰਬਲੀ ਹੈ ਜਾਂ ਸੋਸ਼ਲ ਮੀਡੀਆ ਦੇ ਉੱਤੇ ਹੈ, ਬਟ ਹੌਲੀ ਹੌਲੀ ਜਿੱਦਾਂ ਕਿ ਆਪਾਂ ਪਿੱਛੇ ਜੇ ਹੁਣ ਵੇਖਿਆ ਕਿ ਕੁਝ ਰੇਸ਼ੀਅਲ ਫਿਜ਼ੀਕਲ ਅਟੈਕਸ ਵੀ ਹੋਣ ਲੱਗ ਪਏ ਨੇ, ਤੇ ਕਿਤੇ ਇਹ ਨਾ ਹੋਵੇ ਕਿ ਸਾਡੇ ਕੰਟਰੀ ਦੇ ਵਿੱਚ ਵੀ ਅੱਗ ਲੱਗ ਜਾਵੇ ਤੇ ਸਾਡੇ ਕੰਟਰੀ ਦੇ ਵਿੱਚ ਵੀ ਰਾਇਟਸ ਹੋਣ। ਇੰਗਲੈਂਡ ਦੇ ਵਿੱਚ ਵੀ ਬਹੁਤ ਲੋਕ ਸੀ ਜਿਨ੍ਹਾਂ ਨੇ ਬ੍ਰੈਗਜ਼ਿਟ ਦਾ ਰੌਲਾ ਪਾਇਆ ਹੋਇਆ ਸੀ ਵੀ ਬ੍ਰੈਗਜ਼ਿਟ ਕਰੋ, ਬਾਹਰ ਜਿਹੜੇ ਯੂਰੋਪੀਅਨ ਲੋਕ ਉਹਨਾਂ ਨੂੰ ਬਾਹਰ ਕੱਢੋ, ਬਾਹਰ ਕੱਢੋ, ਉਹਨਾਂ ਨਾਲ ਸੰਪਰਕ ਤੋੜ ਦਿਓ, ਯੂਰਪ ਦੀ ਮਾਰਕੀਟ ਦੇ ਨਾਲ ਸੰਪਰਕ ਤੋੜ ਦਿਓ। ਤੇ ਅੱਜ ਇੰਗਲੈਂਡ ਦਾ ਬੁਰਾ ਹਾਲ ਹੈ ਆਫਟਰ ਬ੍ਰੈਗਜ਼ਿਟ। ਇੰਗਲੈਂਡ ਦੇ ਲੋਕ ਹੁਣ ਤੜਪ ਰਹੇ ਨੇ ਕਿਉਂਕਿ rising food prices, rising living expenses. ਸਾਨੂੰ ਇਹ ਸਮਝਣ ਦੀ ਲੋੜ ਹੈ ਕਿ ਸਾਡੀ ਜੋ ਸਰਕਾਰ ਹੈ, ਉਹਦੀਆਂ ਪਾਲਿਸੀ ਮਾੜੀਆਂ ਨੇ, ਨਾ ਕਿ ਇਮੀਗ੍ਰੈਂਟਸ। ਤੇ ਅਸੀਂ ਸਾਰੇ ਇੱਥੇ ਇਮੀਗ੍ਰੈਂਟ ਆਏ ਸੀ, ਕੋਈ ਪਹਿਲਾਂ ਆਇਆ ਸੀ, ਕੋਈ ਨਵਾਂ ਆਇਆ, ਸਾਨੂੰ ਇੱਕ ਦੂਜੇ ਨੂੰ ਚੁੱਕਣ ਦੀ ਲੋੜ ਹੈ, ਜੋ ਕਿ ਸਾਡਾ ਕੈਨੇਡੀਅਨ ਕਲਚਰ ਸਾਨੂੰ ਸਿਖਾਉਂਦਾ ਹੈ। ਇੰਸਟੈਡ ਅਸੀਂ ਹੇਟ ਵੱਲ ਜਾ ਰਹੇ ਹਾਂ। ਸੋ ਮੇਰੀ ਇਹ ਸਾਰਿਆਂ ਨੂੰ ਬੇਨਤੀ ਹੈ, ਪਲੱਸ ਜਿਹੜੇ ਨਵੇਂ ਇਮੀਗ੍ਰੈਂਟਸ ਵੀ ਹੈ, ਕਿ ਤੁਸੀਂ ਇਸ ਕੰਟਰੀ ਦੇ ਵਿੱਚ ਆਉਂਦੇ ਹੋ ਤਾਂ ਇੱਥੇ ਦੀਆਂ ਜੋ ਰਹੂ ਰੀਤਾਂ ਨੇ, ਉਹਨਾਂ ਨੂੰ ਰਿਸਪੈਕਟ ਕਰੋ।
InternationalStudents ਵੀ ਜੇ ਇੱਥੇ ਆਉਂਦੇ ਹੋ ਤਾਂ ਇੱਕ ਰਿਸਪੌਂਸਿਬਿਲਟੀ ਸਮਝ ਕੇ ਸਿਆਣੇ ਬਣੋ, ਇੱਕ ਰਿਸਪੌਂਸਿਬਿਲਟੀ ਦੇ ਨਾਲ ਤੁਰੋ। ਤੇ ਮੈਂ ਜਿਹੜੇ ਪੁਰਾਣੇ ਇਮੀਗ੍ਰੈਂਟ ਆ ਉਹਨਾਂ ਨੂੰ ਵੀ ਕਹੂੰਗਾ ਵੀ ਜਿਹੜੇ ਬੱਚੇ ਨੇ ਇਹ ਬਹੁਤ ਛੋਟੀ ਉਮਰ ਦੇ ਵਿੱਚ ਆਉਂਦੇ ਨੇ, ਗਾਈਡ ਕਰੋ। ਹੋ ਸਕਦਾ ਇਹਨਾਂ ਵਿੱਚੋਂ ਕੁਝ ਤਬਕਾ ਉਹ ਵੀ ਹੈ ਜੋ ਬਿਹੇਵ ਨਹੀਂ ਕਰਦਾ, ਉਹ ਹਰੇਕ ਪਾਸੇ ਹੁੰਦਾ। ਉਹ ਸਾਡੇ ਬੱਚੇ ਵੀ ਇੱਦਾਂ ਕਈ ਵਾਰੀ ਬਿਹੇਵ ਕਰ ਦਿੰਦੇ ਨੇ ਤੇ ਅਸੀਂ ਆਪ ਵੀ ਕਈ ਵਾਰੀ ਬਹੁਤ ਥਾਵਾਂ ਉੱਤੇ ਇੱਦਾਂ ਬਿਹੇਵ ਕਰ ਦਿੰਦੇ ਹਾਂ। ਸੋ ਇਹ ਆਰਗੂਮੈਂਟ ਕਦੇ ਵੀ ਮੁੱਕ ਨਹੀਂ ਸਕਦਾ। ਸਾਨੂੰ ਜੋ ਰੀਅਲ ਇਸ਼ੂਜ਼ ਨੇ ਉਹਨਾਂ ਬਾਰੇ ਗੱਲ ਕਰਨ ਦੀ ਲੋੜ ਹੈ। I hope ਤੁਹਾਨੂੰ ਮੇਰੇ ਵਿਚਾਰ ਚੰਗੇ ਲੱਗੇ ਹੋਣਗੇ। ਜੇ ਤੁਹਾਨੂੰ ਮੇਰੇ ਵਿਚਾਰ ਚੰਗੇ ਲੱਗੇ ਤਾਂ please do like, share this video. Thank you so much for watching this video. Sat Sri Akal.